ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਦਿਲੋਂ ਸਵਾਗਤ ਹੈ। ਜੇ ਤੁਸੀਂ ਸਾਡੀ news ਜਾਣਕਾਰੀ ਅਤੇ ਅਪਡੇਟ ਨੂੰ ਸਭ ਤੋਂ ਪਹਿਲਾਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ Subscribe ਕਰ ਲਵੋ ਅਤੇ Bell Icon ਨੂੰ ਦਬਾਉਣਾ ਨਾ ਭੁੱਲੋ, ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਹੁਣ ਸ਼ੁਰੂਆਤ ਕਰਦੇ ਹਾਂ ਇਸ ਖਾਸ news ਦੀ। ਸਰਕਾਰੀ ਟੈਲੀਕਾਮ ਕੰਪਨੀ ਭਾਰਤ ਸੰਚਾਰ ਨਿਗਮ ਲਿਮਟਿਡ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਉਹ ਆਪਣੇ ਉਪਭੋਗਤਾਵਾਂ ਦੇ ਲਈ ਪਹਿਲੀ ਪਸੰਦ ਕਿਉਂ ਬਣੀ ਹੋਈ ਹੈ। ਜਦੋਂ ਗੱਲ ਆਉਂਦੀ ਹੈ ਭਰੋਸੇ ਅਤੇ ਸਸਤੀ ਸੇਵਾਵਾਂ ਦੀ, ਤਾਂ BSNL ਲਗਾਤਾਰ ਨਵੇਂ ਤੋਹਫੇ ਲੈ ਕੇ ਆਉਂਦੀ ਹੈ। ਹੁਣ 15 ਅਗਸਤ ਸੁਤੰਤਰਤਾ ਦਿਵਸ 2025 ਨੂੰ ਮੱਦੇਨਜ਼ਰ ਰੱਖਦੇ ਹੋਏ BSNL ਨੇ ਆਪਣੇ ਨਵੇਂ ਉਪਭੋਗਤਾਵਾਂ ਦੇ ਲਈ ਇੱਕ ਐਸੀ ਵਿਸ਼ੇਸ਼ ਪੇਸ਼ਕਸ਼ ਲੈ ਕੇ ਆਈ ਹੈ ਜੋ ਹਰ ਇੱਕ ਨੂੰ ਹੈਰਾਨ ਕਰ ਦੇਵੇਗੀ। BSNL ਨੇ ਆਪਣੇ ਅਧਿਕਾਰਿਕ X account ਤੇ ਐਲਾਨ ਕੀਤਾ ਹੈ ਕਿ ਉਹ 1 ਅਗਸਤ ਤੋਂ 31 ਅਗਸਤ 2025 ਤੱਕ ਫਰੀਡਮ ਪਲਾਨ ਦੇ ਨਾਂ ਨਾਲ ਇੱਕ ਵਿਸ਼ੇਸ਼ ਆਫਰ ਚਲਾ ਰਹੀ ਹੈ। ਇਹ ਪਲਾਨ ਕੇਵਲ ਨਵੇਂ ਉਪਭੋਗਤਾਵਾਂ ਦੇ ਲਈ ਹੈ, ਅਰਥਾਤ ਜਿਹੜੇ ਵਿਅਕਤੀ ਨਵਾਂ BS SIM ਲੈ ਰਹੇ ਹਨ। BSNL ਨੇ ਇਸ ਸੁਤੰਤਰਤਾ ਦਿਵਸ ਆਫਰ ਹੇਠ ਨਵੇਂ ਉਪਭੋਗਤਾਵਾਂ ਨੂੰ ਮੁਫਤ SIM card ਦਿੱਤਾ ਜਾ ਰਿਹਾ ਹੈ। ਇਸ SIM ਦੇ ਐਕਟਿਵ ਹੋਣ ਤੋਂ ਬਾਅਦ ਉਪਭੋਗਤਾ ਕੇਵਲ 1 ਰੁਪਏ ਦਾ ਰਿਚਾਰਜ ਕਰਕੇ ਇਹ ਸਾਰੇ ਲਾਭ ਲੈ ਸਕਦੇ ਹਨ। ਸਿਰਫ 1 ਰੁਪਏ ਵਿੱਚ ਰਿਚਾਰਜ, 30 ਦਿਨ ਦੀ ਵੈਧਤਾ, ਹਰ ਰੋਜ਼ ਅਸੀਮਤ ਮੁਫਤ ਕਾਲਿੰਗ, 2GB data ਪ੍ਰਤੀ ਦਿਨ, 100 ਮੁਫਤ SMS ਪ੍ਰਤੀ ਦਿਨ। ਇਹ ਪੇਸ਼ਕਸ਼ ਹਰ ਨਵੇਂ ਯੂਜ਼ਰ ਲਈ ਇੱਕ ਸੁਨਹਿਰੀ ਮੌਕਾ ਹੈ, ਖਾਸ ਕਰਕੇ ਉਹ ਲੋਕ ਜੋ ਘੱਟ ਖਰਚੇ ਵਿੱਚ ਵਧੀਆ ਸੇਵਾ ਚਾਹੁੰਦੇ ਹਨ। ਇਹ ਪਲਾਨ ਮਾਤਰ ਨਵੇਂ ਉਪਭੋਗਤਾਵਾਂ ਦੇ ਲਈ ਹੈ। ਜਿਨ੍ਹਾਂ ਕੋਲ ਪਹਿਲਾਂ ਤੋਂ ਹੀ BSNL ਦਾ SIM ਹੈ, ਉਹ ਇਸ ਵਿਸ਼ੇਸ਼ ਫਰੀਡਮ ਪਲਾਨ ਦਾ ਲਾਭ ਨਹੀਂ ਲੈ ਸਕਦੇ। ਸੁਤੰਤਰਤਾ ਦਿਵਸ ਮੌਕੇ BSNL ਵੱਲੋਂ ਮਿਲੀ ਇਹ ਡਿਜੀਟਲ ਗਿਫਟ ਨਵੇਂ ਯੂਜ਼ਰ ਦੇ ਲਈ ਇੱਕ ਜ਼ਬਰਦਸਤ ਮੌਕਾ ਹੈ। ਜੇਕਰ ਤੁਸੀਂ ਵੀ ਸੋਚ ਰਹੇ ਹੋ ਨੰਬਰ ਬਦਲਣ ਜਾਂ ਦੂਜੀ SIM ਲੈਣ ਦਾ, ਤਾਂ ਹੁਣ ਬਹੁਤ ਵਧੀਆ ਮੌਕਾ ਹੈ। ਜਲਦੀ ਕਰੋ, ਇਹ ਆਫਰ 31 ਅਗਸਤ 2025 ਤੱਕ ਹੀ ਹੈ। BSNL ਜੁੜੋ, ਸੁੰਦਰਤਾ ਦਾ ਆਨੰਦ ਲਓ, ਡੇਟਾ ਵੀ, ਕਾਲ ਵੀ ਤੇ ਮੌਜ ਵੀ, ਸਿਰਫ 1 ਰੁਪਏ ਵਿੱਚ।